ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਨਾ ਕਫ ਲਾ ਕੇ ਤੇ ਬਲ ਪਾ ਕੇ ਜਿਹੜੀ ਬਾਂਹ ਤਿਆਰ ਕਰਨੀ ਆਪਾਂ ਉਹ ਦੱਸਾਂਗੇ। ਆ ਆਪਾਂ ਕੱਪੜਾ ਕੱਟਿਆ ਹੋਇਆ ਹੈਗਾ, ਬਾਂਹ ਸਾਰੀ ਕੱਟ ਰੱਖੀ ਹੈਗੀ। ਆਪਾਂ ਜਿਹੜਾ ਮੂਹਰੋਂ ਕੱਪੜਾ ਕੱਟਣਾਗਾ ਉਹ ਜਿਵੇਂ ਜੇ ਸਾਢੇ ਪੰਜ ਇੰਚ ਤਿਆਰ ਹੈ ਬਾਂਹ, ਤਾਂ ਆਪਾਂ ਸਾਢੇ ਪੰਜ ਇੰਚ ਦਾ ਡਬਲ ਲਾਵਾਂਗੇ। ਗਿਆਰਾਂ ਇੰਚ ਕੱਪੜਾ ਮੈਂ ਇਹ ਦੂਰਾ ਜਿਹੜਾ ਲੈਤਾ ਹੋਇਆਗਾ। ਹੁਣ ਆਪਾਂ ਕੀ ਕਰਨਾ, ਬਲ ਪਾਉਣੇ ਨੇਗੇ। ਸਿੱਧਾ ਪਾਸਾ ਉੱਪਰ ਰੱਖ ਕੇ ਆਪਾਂ ਇਧਰੋਂ ਸਵਾ ਡੇਢ ਇੰਚ ਕੱਪੜਾ ਛੱਡ ਕੇ ਫੇਰ ਵਲ ਪਾਉਣ ਲੱਗਾਂਗੇ। ਆਪਾਂ ਛੋਟੇ ਛੋਟੇ ਵਲ, ਨਾ ਬਾਹਲੇ ਵੱਡੇ ਤੇ ਨਾ ਹੀ ਬਾਹਲੇ ਛੋਟੇ ਵਲ ਪਾਉਣੇ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਕੱਪੜੇ 'ਚ ਹੀ ਵਲ ਪਾਵਾਂਗੇ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਵਲ ਪਾ ਲੈਣੇ ਨੇ ਸਾਰੇ। ਹੁਣ ਆਪਾਂ ਇਹਨੂੰ ਮਿਣਾਂਗੇ ਕੱਪੜੇ ਨੂੰ ਵੀ ਕਿੰਨੇ ਇੰਚ 'ਚ ਵਲ ਪੈ ਗਏ ਆਪਣੇ। ਆਪਣੇ ਸਾਢੇ ਗਿਆਰਾਂ ਪੌਣੇ ਬਾਰਾਂ ਇੰਚ ਦੇ ਵਿੱਚ ਵਲ ਪੈ ਗਿਆ, ਵੇਖੋ ਜੀ। ਹੁਣ ਆਪਾਂ ਤੁਹਾਨੂੰ ਇਹਨੂੰ ਦੂਰੀ ਕਰਕੇ ਦਿਖਾ ਰਹੇ ਹਾਂ। ਆਪਾਂ ਇਹ ਇੱਕ ਇੰਚ ਵੱਧ ਰੱਖਣਾ ਕੱਪੜਾ ਜਿਹੜਾ ਸਿਲਾਈ ਦੇ ਵਿੱਚ ਆਊਗਾ, ਵੀ ਕਈ ਵਾਰ ਆਪਾਂ ਨੂੰ ਖੁੱਲੀ ਕਰਨੀ ਪੈ ਸਕਦੀ ਹੈ, ਵੀ ਆਪਾਂ ਖੁੱਲੀ ਵੀ ਕਰ ਸਕਦੇ ਹਾਂ। ਆਪਾਂ ਇਹ ਜਿਹੜੀ ਬਾਂਹ ਦੀ ਮੂਹਰੀ ਹੈਗੀ ਪੰਜ ਇੰਚ ਤਿਆਰ ਕਰਨੀ ਆ। ਪੰਜ ਇੰਚ ਤਿਆਰ ਕਰਕੇ ਉਸ ਤੋਂ ਬਾਅਦ ਛੇ ਇੰਚ ਕੱਪੜਾ ਬਣ ਗਿਆ ਜੀ ਇਹ ਆਪਣਾ, ਵਿੱਚ ਵਲ ਪੈ ਗਏ, ਵਿੱਚ ਸਿਲਾਈ ਦਾ ਇੱਕ ਇੰਚ, ਛੇ ਇੰਚ ਬਣ ਗਿਆ। ਵਲ ਪਾ ਲਏ। ਹੁਣ ਆਪਾਂ ਤੁਹਾਨੂੰ ਇਹਦੇ ਨਾਲ ਜਿਹੜੀ ਕਫ ਹੈ ਉਹ ਅਟੈਚ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਪਾਂ ਹੁਣ ਜਿਹੜਾ ਇਹ ਕੱਪੜਾ ਲੈਤਾ ਹੋਇਆ ਕਾਲੇ ਕਲਰ ਦਾ, ਇਹ ਆਪਾਂ ਇਹਦੀ ਕਫ ਲਾਈ ਹੈ ਜਿਹੜੀ, ਤੇ ਆਪਾਂ ਪੇਪਰ ਪੇਸਟਿੰਗ ਹੈ ਜਿਹੜੀ ਆਪਾਂ ਉਹ ਲਾ ਕੇ ਆਪਾਂ ਤਿਆਰ ਕਰ ਰੱਖੀ ਹੈਗੀ। ਇਹ ਆਪਾਂ ਚੌੜਾਈ ਇਹਦੀ ਦੋ ਇੰਚ ਹੀ ਲਾਉਣੀ ਹੈਗੀ, ਚੌੜਾਈ ਕਫ ਦੀ ਹੈ ਜਿਹੜੀ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਆਪਾਂ ਪੁੱਠੀ ਸਾਈਡ ਰੱਖਾਂਗੇ, ਉਲਟੀ ਸਾਈਡ, ਤੇ ਇੱਕ ਪਾਸੇ ਮੈਂ ਫੋਲਡ ਕਰਿਆ ਹੋਇਆ ਅੱਧੀ ਕੁ ਇੰਚ ਕੱਪੜਾ। ਇਹ ਤੇ ਆਪਾਂ ਸਿਉਣ ਲਾਈ ਹੋਈ ਆ ਪੈਰ ਪੈਰ ਦੀ, ਆਪਾਂ ਪੈਰ ਪੈਰ ਦੀ ਸਿਉਣ ਹੀ ਲਾਉਣੀ ਆ। ਜਿਹੜੀ ਆ ਦੂਸਰੀ ਸਾਈਡ ਆ ਉਹ ਆਪਾਂ ਪੁੱਠੇ ਸਾਈਡ ਸਾਈਡ ਰੱਖ ਕੇ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਇਹ ਪੇਪਰ ਪੇਸਟਿੰਗ ਜਿਹੜੀ ਮੈਂ ਲਾਈ ਹੋਈ ਆ, ਇਹ ਥੋੜੀ ਜਿਹੀ ਵੱਧ ਲਾਈ ਹੋਈ ਆ। ਆਪਾਂ ਮਗਰੋਂ ਜਿਹੜਾ ਇਹਨੂੰ ਜੜ ਕੇ ਜਿਹੜਾ ਮਗਰੋਂ ਕੱਪੜਾ ਗਾ ਉਹ ਆਪਾਂ ਫਾਲਤੂ ਕੱਟ ਦਾਂਗੇ।
ਆ ਵੇਖੋ ਜੀ, ਹੁਣ ਆਪਾਂ ਜਿਹੜੀ ਇਹ ਕਫ ਆਪਾਂ ਇਹਦੇ ਨਾਲ ਜੜ ਲਈ ਹੈ। ਹੁਣ ਆਪਾਂ ਇਹਨੂੰ ਕੀ ਕਰਨਾਗਾ, ਇਸ ਲੋਟ ਇਹਨੂੰ ਨਹੁੰ ਦੇ ਦਬਾਅ ਨਾਲ ਆਪਾਂ ਮੋੜ ਲਵਾਂਗੇ ਕਫ ਨੂੰ। ਇਸ ਤਰ੍ਹਾਂ ਮੋੜ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਜੇ ਲੈਸ ਰੱਖਣੀ ਆਪਾਂ ਲੈਸ ਵੀ ਰੱਖ ਸਕਦੇ ਹਾਂ, ਜੇ ਆਪਾਂ ਨਹੀਂ ਲੈਸ ਰੱਖਣੀ ਤਾਂ ਲੈਸ ਤੋਂ ਬਿਨਾਂ ਵੀ ਆਪਾਂ ਇਹ ਸਿਲਾਈ ਹੈ ਜਿਹੜੀ ਲਾ ਸਕਦੇ ਹਾਂ। ਵੀ ਲੈਸ ਦੇ ਨਾਲ ਥੋੜੀ ਜੀ ਵਧੀਆ ਸੋਹਣੀ ਲੱਗਣ ਲੱਗ ਜਾਂਦੀ ਹੈ। ਆ ਵੇਖੋ, ਹੁਣ ਆਪਾਂ ਇਹਨੂੰ ਸਿੱਧੇ ਪਾਸੇ ਧਰ ਕੇ ਜਿਹੜੀ ਸਿਲਾਈ ਆ ਉਹ ਲਾਵਾਂਗੇ। ਪਹਿਲਾਂ ਆਪਾਂ ਪੈਰ ਪੈਰ ਦੀ ਸਿਲਾਈ ਲਾਈ ਸੀਗੀ, ਇਹਨੂੰ ਪਾਸਾ ਮੋੜ ਕੇ ਅੱਧੀ ਇੰਚ ਕੱਪੜਾ ਮੋੜ ਕੇ ਹੁਣ ਆਪਾਂ ਇਹਦੇ ਨਾਲ ਨਾਲ ਨਾਲੇ ਲੈਸ ਧਰਾਂਗੇ ਤੇ ਨਾਲੇ ਆਪਾਂ ਸਿਉਣ ਲਾਵਾਂਗੇ। ਜਿਹੜੀ ਕਫ ਵਾਲੀ ਸਿਉਣ ਆਪਾਂ ਪਹਿਲਾਂ ਜੜੀ ਸੀ ਉਹ ਸਿਉਣ ਬਾਹਰ ਹੀ ਨਹੀਂ ਦਿਸਣੀ ਚਾਹੀਦੀ, ਉਹ ਅੰਦਰ ਹੀ ਰਹਿਣੀ ਚਾਹੀਦੀ ਹੈ। ਆ ਵੇਖੋ ਜੀ, ਇਸ ਤਰ੍ਹਾਂ ਆਪਾਂ ਲੈਸ ਲਾ ਕੇ ਇਹਦੇ ਵਿੱਚ ਸਿਉਣ ਲਾ ਸਕਦੇ। ਜੇ ਤੁਸੀਂ ਨਹੀਂ ਲੈਸ ਲਾਉਣੀ ਤਾਂ ਨਹੀਂ ਵੀ ਲੈਸ ਲੱਗਦੀ ਤੇ ਵੀ ਸਿਉਣ ਆਈ ਵੀ ਵੱਜ ਜੂਗੀ ਬਿਨਾਂ ਲੈਸ ਤੋਂ ਵੀ। ਉਹ ਐਂ ਵੀ ਲੈਸ ਨਾਲ ਥੋੜੀ ਜਿਹੀ ਸੋਹਣੀ ਲੱਗਣ ਲੱਗ ਜਾਂਦੀ ਹੈ, ਡਿਜ਼ਾਈਨਿੰਗ ਬਾਂਹ ਬਣ ਜਾਂਦੀ ਹੈ। ਆ ਦੇਖੋ ਜੀ, ਆਪਾਂ ਕਫ ਵੀ ਜੜੀ ਗਈ ਆਪਣੀ ਤੇ ਆਪਣੀ ਜਿਹੜੀ ਲੈਸ ਆ ਉਹ ਵੀ ਜੜੀ ਗਈ। ਹੁਣ ਆਪਾਂ ਕੀ ਕਰਨਾ ਹੈ, ਇੱਕ ਪੈਰ ਪੈਰ ਦੀ ਸਿਲਾਈ ਇੱਧਰਲੀ ਸਾਈਡ ਲਾਉਣੀ ਹੈ ਆਪਾਂ, ਕਫ ਵਧੀਆ ਬਣ ਜੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਇੱਕ ਪੈਰ ਛੱਡ ਕੇ ਜਿਹੜੀ ਨਿਸ਼ਾਨੀ ਇਹ ਲਾ ਲਈ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਪੁੱਠਾ ਪਾਸਾ ਕਰਕੇ ਆਪਾਂ ਬਸ ਜਿਵੇਂ ਆਪਾਂ ਦੂਸਰੀ ਬਾਂਹ ਦੀ ਸਿਲਾਈ ਲਾਉਣੇ ਆ ਮੋਢੇ ਨਾਲ, ਬਸ ਉਸੇ ਤਰ੍ਹਾਂ ਆਪਾਂ ਨਿਸ਼ਾਨੀ ਲਾ ਕੇ ਮੋਢੇ ਨਾਲ ਇਹਦੀ ਸਿਉਣ ਲਾ ਲਾਂਗੇ। ਦੇਖੋ, ਆਹ ਦੇਖੋ ਜੀ, ਆਪਾਂ ਜਿਹੜਾ ਨਿਸ਼ਾਨ ਹੈ ਇਹ ਮੂਹਰੀ ਤਿਆਰ ਕਰਕੇ ਆਪਾਂ ਇਹ ਜਿਹੜਾ ਜਿੰਨੀ ਆਪਣੀ ਮੂਹਰੀ ਤਿਆਰ ਆਪਾਂ ਉਨੇ ਤੇ ਨਿਸ਼ਾਨ ਲਾ ਕੇ ਆਪਾਂ ਮੋਢੇ ਵਾਲੀ ਸਿਉਣ ਆ ਜਿਹੜੀ ਉਹਦੇ ਨਾਲ, ਆਹ ਦੇਖੋ ਜੀ, ਹੁਣ ਆਪਾਂ ਸਿਉਣ ਲਾਉਣੇ ਆ।
ਆਹ ਵੇਖੋ ਜੀ, ਹੁਣ ਆਪਾਂ ਜਿਹੜੀ ਹੈ ਬਾਂਹ ਗੀ ਤਿਆਰ ਕਰਕੇ ਆਪਾਂ ਇਹਨੂੰ ਸਿੱਧੀ ਕਰ ਲਈ ਹੈ। ਇਹ ਬਾਂਹ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈਗਾ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ। ਜੇ ਕੋਈ ਨਵਾਂ ਆਇਆ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੇਰੀ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਹ ਵੇਖੋ, ਬਹੁਤ ਸੋਹਣੀ ਵੀਡੀਓ ਹੈ, ਇਹ ਬਾਂਹ ਗੀ ਜਿਹੜੀ ਉਹ ਬਣ ਰਹੀ ਹੈ ਜੀ।